ਉਹਨੂੰ ਮੈਨੂੰ welcome ਹੀ ਕਰਨਾ ਪਏਗਾ। ਮੈਂ ਕਿਹਾ ਸੀ ਤੇ ਮੈਂ ਕਰ ਦਿੱਤਾ। ਮੈਂ ਜੋ ਕੁਝ ਕਿਹਾ ਸੀ ਕਰ ਦਿੱਤਾ, ਜਿੰਨਾ ਚਿਰ ਡੱਕਣਾ ਸੀ ਡੱਕ ਦਿੱਤਾ। ਹੁਣ ਉਹ ਪ੍ਰਧਾਨ ਜੀ ਦੇ ਨਾਲ ਆ ਗਿਆ, ਸਹਿਮਤੀ ਨਾਲ ਆਇਆ, ਜੇ ਆ ਗਿਆ ਕੋਈ ਗੱਲ। ਉਸ ਮੇਲੇ ਦੇ ਵਿੱਚ ਹੀ ਭਲਵਾਨ ਆਉਂਦੇ ਨੇ ਜਿੱਥੇ ਪਤਾ ਹੋਏ ਕਿ ਲੋਕ ਵੇਖਣ ਨੂੰ ਵੀ ਆਣਗੇ ਤੇ ਉਹਦੇ ਵਿੱਚ ਕੋਈ ਚੰਗਾ ਇਨਾਮ ਵੀ ਸਾਨੂੰ ਮਿਲੇਗਾ। ਹੁਣ ਜੇ ਗੱਲ ਮੈਂ ਕਲੀਅਰ ਕਰ ਦਵਾਂ, ਜਿਹੜਾ ਵੀ ਆ ਰਿਹਾ ਕਿਸੇ ਨੂੰ ਵੀ ਕਿਸੇ ਬਿਨਾਂ ਸ਼ਰਤ ਤੋਂ ਲਿਆ ਜਾਵੇ, ਕੋਈ ਸ਼ਰਤ ਨਹੀਂ ਕਿਸੇ ਦੀ, ਕਿਸੇ ਨੂੰ ਕੋਈ ਚੀਜ਼ ਪ੍ਰੋਮਿਸ ਨਹੀਂ ਕੀਤੀ। ਉੱਥੇ ਜਾ ਕੇ ਮੈਦਾਨ 'ਚ ਲੜਨਾ ਪਏਗਾ, ਜੋ ਵਰਕਰ ਕੰਮ ਸ਼ੁਰੂ ਕਰਨਾ ਪਏਗਾ। ਜਿਹੜਾ ਛੱਡ ਕੇ ਗਿਆ ਸੀ ਉਦੋਂ ਲੀਡਰ ਸੀ, ਜਿਹੜਾ ਹੁਣ ਆਏਗਾ ਐਜ਼ ਅ ਵਰਕਰ। मैंने किसी भाई मैंने किसी इंडिविजुअल की बात ना करनी है, मैं एक पार्टी की बात करने आया हूं। जो भी पार्टी में आता है मोस्ट welcome है। Congress
ਤੁਹਾਡੇ ਘਰ ਆ ਕੇ ਸ਼ਾਮਲ ਹੋਏ?
ਮੇਰੇ ਹੀ ਹੋਏ ਨੇ, ਬਟ ਪ੍ਰਧਾਨ ਜੀ ਦੇ ਨਾਲ ਆਏ ਸਨ। ਜਿਹੜਾ ਪ੍ਰਧਾਨ ਜੀ ਦੇ ਨਾਲ ਆਏਗਾ ਉਹਨੂੰ ਮੈਨੂੰ welcome ਹੀ ਕਰਨਾ ਪਏਗਾ। ਸੋ
ਪਹਿਲਾਂ ਕਿਹਾ ਸੀ ਕਿ ਜਿਹੜੇ ਔਖੇ ਵੇਲੇ 'ਚ ਪਾਰਟੀ ਛੱਡ ਕੇ
ਮੈਂ ਤੁਹਾਡੀ ਗੱਲ ਦਾ ਜਵਾਬ ਨਹੀਂ ਦੇਣਾ ਜੀ।
ਨਹੀਂ, ਤੁਸੀਂ
ਤੁਸੀਂ ਆਪ ਦੀ ਪਾਰਟੀ ਦਾ ਸਵਾਲ ਮੈਨੂੰ ਨਾ ਕਰੋ। ਹਾਂਜੀ, ਚਲੋ ਛੱਡ, ਮੈਂ ਕਿਹਾ ਸੀ ਤੇ ਮੈਂ ਕਰ ਦਿੱਤਾ। ਮੈਂ ਜੋ ਕੁਝ ਕਿਹਾ ਸੀ ਕਰ ਦਿੱਤਾ, ਜਿੰਨਾ ਚਿਰ ਡੱਕਣਾ ਸੀ ਡੱਕ ਦਿੱਤਾ। ਹੁਣ ਉਹ ਪ੍ਰਧਾਨ ਜੀ ਦੇ ਨਾਲ ਆ ਗਿਆ, ਸਹਿਮਤੀ ਨਾਲ ਆਇਆ, ਜੇ ਆ ਗਿਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸ਼ਾਮਲ ਕਰਾਓਗੇ ਜਿਹੜੇ ਛੱਡ ਕੇ ਗਏ?
ਜਿਹਦਾ ਜੀ ਕਰੇਗਾ। ਛੱਡ ਕੇ ਕਿਉਂ ਗਏ? ਬਹੁਤ ਸਾਰੇ ਲੋਕ ਆਣਗੇ, ਆਂਦੇ ਹੀ ਉੱਥੇ ਹੁੰਦੇ ਨੇ। ਉਸ ਮੇਲੇ ਦੇ ਵਿੱਚ ਹੀ ਭਲਵਾਨ ਆਉਂਦੇ ਨੇ ਜਿੱਥੇ ਪਤਾ ਹੋਏ ਕਿ ਲੋਕ ਵੇਖਣ ਨੂੰ ਵੀ ਆਣਗੇ ਤੇ ਉਹਦੇ ਵਿੱਚ ਕੋਈ ਚੰਗਾ ਇਨਾਮ ਵੀ ਸਾਨੂੰ ਮਿਲੇਗਾ। ਜਿਸ ਮੇਲੇ ਦੇ ਵਿੱਚ ਪਤਾ ਹੋਏ ਕਿ ਕੋਈ ਵੇਖਣ ਵੀ ਨਹੀਂ ਆਣਾ ਤੇ ਇਨਾਮ ਵੀ ਨਹੀਂ ਮਿਲਣਾ, ਉਧਰ ਕੋਈ ਪਹਿਲਵਾਨ ਜਾ ਕੇ ਘੋਲ ਨਹੀਂ ਲੜਨਾ ਚਾਹੁੰਦਾ। ਸੋ ਕਾਂਗਰਸ ਦੇ ਵੱਲ ਹੀ ਹੁਣ ਆਪ ਨੂੰ ਛੱਡਣ ਦਾ ਟਾਈਮ, ਬਾਕੀ ਪਾਰਟੀਆਂ ਨੂੰ ਛੱਡਣ ਦਾ ਟਾਈਮ ਆ ਰਿਹਾ, ਕਾਂਗਰਸ ਦੇ ਵਿੱਚ ਰਲਣ ਦਾ ਟਾਈਮ ਆ ਰਿਹਾ। ਹੁਣ ਜੇ ਇੱਕ ਗੱਲ ਮੈਂ ਕਲੀਅਰ ਕਰ ਦਵਾਂ, ਜਿਹੜਾ ਵੀ ਆ ਰਿਹਾ ਕਿਸੇ ਨੂੰ ਵੀ ਕਿਸੇ ਬਿਨਾਂ ਸ਼ਰਤ ਤੋਂ ਲਿਆ ਜਾਵੇ, ਕੋਈ ਸ਼ਰਤ ਨਹੀਂ ਕਿਸੇ ਦੀ, ਕਿਸੇ ਨੂੰ ਕੋਈ ਚੀਜ਼ ਪ੍ਰੋਮਿਸ ਨਹੀਂ ਕੀਤੀ ਗਈ। ਉੱਥੇ ਜਾ ਕੇ ਮੈਦਾਨ 'ਚ ਲੜਨਾ ਪਏਗਾ, ਜੋ ਵਰਕਰ ਕੰਮ ਸ਼ੁਰੂ ਕਰਨਾ ਪਏਗਾ। ਜਿਹੜਾ ਛੱਡ ਕੇ ਗਿਆ ਸੀ ਉਦੋਂ ਲੀਡਰ ਸੀ, ਜਿਹੜਾ ਹੁਣ ਆਏਗਾ ਐਜ਼ ਅ ਵਰਕਰ ਆਏਗਾ। ਹਰ ਆਦਮੀ ਜਿਹੜਾ ਉੱਥੇ ਕੰਮ ਕਰ ਰਿਹਾ ਉਹਨੂੰ ਫੇਰ ਓਪਰਚੁਨਿਟੀ ਦਿੱਤੀ। ਜਿਹੜਾ।